ਜਨੁ ਲਾਗਾ ਹਰਿ ਏਕੈ ਨਾਇ, ਤਿਸ ਕੀ ਆਸ ਨ ਬਿਰਥੀ ਜਾਇ।
ਜਨ ਲਾਗਾ ਹਰਿ ਏਕੈ ਨਾਇ। ਜਿਹੜਾ ਕੋਈ ਜਗਿਆਸੂ, ਯਾਨੀ ਗੁਰਸਿੱਖ ਕਹਿ ਲਓ, ਜਨ ਗਿਆਨ ਲੈਣ, ਗਿਆਨੀ ਜਿਹੜਾ ਆਦਮੀ ਹੁੰਦਾ ਹੈ, ਜਿਹਨੂੰ ਗਿਆਨ ਹੋ ਜਾਂਦਾ ਹੈ, ਇੱਕ ਨਾਮ ਕੀ ਹੈ, ਉਹ ਨਾਮ ਉਹਨੂੰ ਲੱਗੂਗਾ, ਉਹ ਜਨ ਹੁੰਦਾ। ਜਨ ਲਾਗਾ ਹਰਿ ਏਕੈ ਨਾਇ, ਜਿਹੜਾ ਕੇਵਲ ਨਾਮ ਨੂੰ ਹੀ ਮੰਗਦਾ ਹੈ, ਨਾਮ ਦੇ ਪਿੱਛੇ ਪੈ ਗਿਆ, ਇੱਕ ਨਾਮ ਤੇ ਬਿਨਾਂ ਹੋਰ ਕੁਝ, ਹੋਰ ਕਿਤੇ ਉਹਦਾ ਟਾਰਗੇਟ ਹੀ ਨਹੀਂ, ਹੋਰ ਕੋਈ ਉਹਦੀ ਇੱਛਾ ਹੀ ਨਹੀਂ। ਜਨ ਲਾਗਾ ਹਰਿ ਏਕੈ ਨਾਇ, ਤਿਸ ਕੀ ਆਸ ਨ ਬਿਰਥੀ ਜਾਏ। ਇਹ ਗੱਲ ਬਾਰ-ਬਾਰ ਕਹੀ ਹੋਈ ਹੈ ਕਿ ਜਿਹਨੂੰ ਨਾਮ ਦੀ ਭੁੱਖ ਹੋਵੇ, ਉਹਦੀ ਕਦੇ ਵੀ ਭੁੱਖ ਐ ਨਹੀਂ ਹੋਇਆ ਵੀ ਉਹਦੀ ਭੁੱਖ ਅਧੂਰੀ ਰਹਿ ਗਈ, ਹੋਰ ਕੋਈ ਵੀ ਆਸ ਪੂਰੀ ਹੋਵੇ, ਕਿਸੇ ਦੀ ਨਾ ਹੋਵੇ, ਕੋਈ ਜ਼ਰੂਰੀ ਨਹੀਂ, ਕਿਉਂਕਿ ਉਹ ਆਸ ਕਰਨ ਦਾ ਸਾਨੂੰ ਰਾਈਟ ਨਹੀਂ।
ਪੂਰੀ ਨਾ ਹੋਵੇ।
ਨਾਮ ਤੋਂ ਬਿਨਾਂ ਕੋਈ ਵੀ ਆਸ ਕਰਨ ਦਾ ਸਾਨੂੰ ਰਾਈਟ ਇਹ ਨਹੀਂ। ਆਦਮੀ ਨੂੰ ਰਾਈਟ ਜਨਮ ਹੋਇਆ ਨਾਮ ਦੀ ਆਸ ਕਰਨ ਦਾ, ਇੱਕ ਨਾਮ ਦੀ ਆਸ ਕਰਨ ਦਾ। ਇੱਕ ਨਾਮ ਦੀ ਆਸ ਕਰ ਸਕਦਾ, ਇਹਦੇ ਵਾਸਤੇ ਇਹ ਆਇਆ। ਜਿਹੜਾ ਇਸ ਆਸ ਪਿੱਛੇ ਪੈ ਗਿਆ, ਜਨ ਲਾਗਾ ਹਰਿ ਏਕੈ, ਕੇਵਲ ਨਾਮ ਦੀ ਜਿਹਨੂੰ ਭੁੱਖ ਲੱਗੀ ਹੈ, ਆਸ ਰੱਖਦਾ ਵੀ ਇਹ ਮਿਲੇ, ਤਿਸ ਕੀ ਆਸ ਨਾ ਬਿਰਥੀ ਜਾਏ, ਉਹਦੀ ਆਸ ਬਿਰਥੀ ਕਿਵੇਂ ਚਲੀ ਜਾਊ? ਸਾਰੀ ਸ੍ਰਿਸ਼ਟੀ ਦਾ ਕਾਰਨ ਹੈ ਸਿਰਫ ਨਾਮ ਦੇਣਾ ਆਦਮੀ ਨੂੰ। ਜੋ ਪ੍ਰੋਗਰਾਮ ਹੈ ਪਰਮੇਸ਼ਰ ਦਾ, ਉਹ ਹੈ ਸਭ ਨੂੰ ਨਾਮ ਦੇਣਾ, ਕੋਈ ਸਾਰੇ ਨਾਮ ਲੈ ਲੈਣ, ਜਾਗ ਪੈਣ, ਆਪਣੇ ਘਰ ਚਲੇ ਜਾਣ, ਹਸਪਤਾਲ ਖਾਲੀ ਰਹੇ, ਹਸਪਤਾਲ 'ਚ ਬਹੁਤੀ ਭੀੜ ਨਾ ਰਹੇ, ਸਾਰੇ ਤੰਦਰੁਸਤ ਹੋ ਕੇ ਘਰ ਚਲੇ ਜਾਣ। ਡਾਕਟਰਾਂ ਦਾ ਔਰ ਹਸਪਤਾਲ ਦੇ ਪ੍ਰਬੰਧਕਾਂ ਦਾ ਹਮੇਸ਼ਾ ਇਹੀ ਇੱਛਾ ਰਹਿੰਦੀ ਹੈ ਕਿ ਵੱਧ ਤੋਂ ਵੱਧ ਮਰੀਜ਼ ਠੀਕ ਹੋ ਕੇ ਘਰ ਚਲੇ ਜਾਣ, ਛੁੱਟੀ ਲੈ ਲੈਣ। ਜੇ ਮਰੀਜ਼ ਹੀ ਨਲਾਇਕ ਹੋਣ, ਚੋਰੀ ਤੇ ਕੁਝ ਹੋਰੇ ਖਾਈ ਜਾਣ, ਉਹ ਕੰਮ ਕਰੀ ਜਾਣ ਜਿਹੜੇ ਹਸਪਤਾਲ ਵਾਲੇ ਕਹਿੰਦੇ ਨੇ ਕਰਨੇ ਨਹੀਂ, ਬਿਮਾਰੀਆਂ ਖੁਦੇ ਪੈਦਾ ਕਰੀ ਜਾਣ, ਉਹ ਗੱਲ ਅਲੱਗ ਹੈ। ਐਸੀਆਂ ਇੱਛਾਵਾਂ ਰੱਖਣ ਜਿਹਦੇ ਨਾਲ ਹਉਮੈ ਵਧੇ, ਐਸੇ ਮਤਲਬ ਹੈ ਸੋਚ ਹੋਵੇ ਜਿਹਦੇ ਨਾਲ ਬਿਮਾਰੀ ਠੀਕ ਨਾ ਹੋਵੇ, ਉਹ ਗਲਤੀ ਹੋਈ ਮਰੀਜ਼ਾਂ ਦੀ। ਜਿਹੜਾ ਹਰ ਇੱਕ ਹਰ ਨਾਮ ਦੀ ਇੱਛਾ ਰੱਖਦਾ, ਜਨ ਲਾਗਾ ਹਰਿ ਏਕੈ ਨਾਇ, ਜਿਹੜਾ ਵੀ ਜਨ ਇੱਕ ਨਾਮ ਦੀ ਇੱਛਾ ਰੱਖ ਕੇ ਕੇਵਲ ਇੱਕ ਨਾਮ ਹੀ ਮੰਗਦਾ ਰਹਿੰਦਾ, ਤਿਸ ਕੀ ਆਸ ਨਾ ਬਿਰਥੀ ਜਾਏ। ਇਹ ਤਾਂ ਗੱਲ ਹੈ ਗੁਰੂ ਘਰ ਦੀ। ਇਹ ਗੱਲ ਦੇ ਪਿੱਛੇ ਗੱਲ ਕੀ ਕਹੀ ਕਿਉਂ, ਸਵਾਲ ਇਹ ਹੈ।
ਜਿਹਨੇ ਵੀ ਹੋਰ ਕਿਸੇ ਨੇ ਹਿੰਦੂ ਜੋ ਗ੍ਰੰਥ ਨੇ ਉਹਨਾਂ ਦੇ ਮੁਤਾਬਕ ਕੇਵਲ ਨਾਮ ਮੰਗਿਆ ਸ਼ਿਵ ਤੋਂ, ਸ਼ਿਵਜੀ ਤੋਂ ਜਾਂ ਕਿਸੇ ਹੋਰ ਤੋਂ, ਜਾਂ ਮੁਕਤੀ ਮੰਗੀ, ਉਹਨਾਂ ਨੇ ਜਵਾਬ ਦਿੱਤਾ ਮੁਕਤੀ ਸਾਡੇ ਵਾਸਤੇ ਗੱਲ ਨਹੀਂ ਹੈ। ਉਹਨਾਂ ਤੋਂ ਆਸ ਪੂਰੀ ਨਹੀਂ ਹੋਈ। ਜੋ ਉਹਨਾਂ ਨੇ ਦੇਵੀ ਦੇਵਤੇ ਬਣਾਏ ਹੋਏ ਨੇ, ਉਹਨਾਂ ਨੇ ਆਸ ਕਿਸੇ ਨੇ ਪੂਰੀ ਨਹੀਂ ਕੀਤੀ। ਕਿਉਂ ਬ੍ਰਹਮ ਗਿਆਨੀ ਕੋ ਖੋਜੇ ਤਾਂ ਹੀ ਕਿਹਾ ਹੋਇਆ। ਉਹ ਤਾਂ ਕਹਿੰਦੇ ਅਸੀਂ ਤਾਂ ਆਪ ਮੁਕਤੀ ਟੋਲਦੇ ਹਾਂ, ਸਾਨੂੰ ਤਾਂ ਆਪ ਨਹੀਂ ਮਿਲੀ। ਫਿਰ ਉਹਨਾਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਪੂਜ ਕੇ ਪੂਜਣ 'ਚ ਕੀ ਗੱਡਾ ਖੜਾ ਸੀ ਜਿਹੜੇ ਮੁਕਤੀ ਦੀ ਆਸ ਪੂਰੀ ਨਹੀਂ ਕਰ ਸਕਦੇ। ਕਿਉਂ ਪੂਜਿਆ ਜਾਂਦਾ ਸੀ ਉਹਨਾਂ ਨੂੰ? ਸਿਰਫ ਸਵਾਰਥੀਆਂ ਨੇ ਪੂਜਾ ਲਾਏ ਤੇ ਸਵਾਰਥ ਵਾਸਤੇ। ਉਹ ਸਵਾਰਥ ਦੀ ਕਹਾਣੀ ਹੈ ਸਾਰੀ, ਸਵਾਰਥ ਦੀ ਖੇਡ ਹੈ ਸਾਰੀ, ਪਰਮਾਰਥ ਵਾਲੀ ਖੇਡ ਹੈ ਨਹੀਂ। ਕੇਵਲ ਪਰਮਾਰਥ ਵਾਲੀ ਖੇਡ ਕੀ ਹੈ? ਜਨ ਲਾਗਾ ਹਰਿ ਏਕੈ, ਜਿਹੜਾ ਨਾਮ ਨਾਲ ਜੁੜਿਆ, ਜੇ ਗੁਰਦੁਆਰੇ ਜਾਂਦਾ, ਜੇ ਗੁਰਬਾਣੀ ਪੜ੍ਹਦਾ, ਜੇ ਨਾਮ ਦੀ ਇੱਛਾ ਹੀ ਨਹੀਂ ਰੱਖਦਾ, ਗੁਰਬਾਣੀ ਕੀ ਕਹਿੰਦੀ ਇਹਦੀ ਸਮਝ ਦੀ ਇੱਛਾ ਹੀ ਨਹੀਂ ਰੱਖਦਾ, ਉਹਨੂੰ ਪੜ੍ਹਨ ਦਾ ਕੋਈ ਫਾਇਦਾ ਨਹੀਂ। ਇਹਦਾ ਮਤਲਬ ਇਹ ਨਹੀਂ ਅਸੀਂ ਬਾਣੀ ਪੜ੍ਹਨ ਤੇ ਹਟਾਉਂਦੇ ਹਾਂ। ਉਹ ਦਵਾਈ ਖਾਣ ਦਾ ਕੋਈ ਫਾਇਦਾ ਨਹੀਂ, ਇਹਦੀ ਉਲਟ ਵੀ ਖਾ ਲੈਣੀ ਹੈ। ਪਰਹੇਜ਼ ਨਹੀਂ ਕਰਨਾ, ਜਾਂ ਮਾਤਰਾ ਨਹੀਂ ਠੀਕ ਖਾਣੀ, ਜਾਂ ਕਦੇ ਖਾਣੀ ਹੈ ਕਦੇ ਖਾਣੀ ਹੋਈ ਨਹੀਂ। ਨਿਯਮਬੱਧ ਤਰੀਕੇ ਨਾਲ ਕੋਈ ਵੀ ਕੰਮ ਹੋਊਗਾ, ਉਹ ਨਿਯਮਬੱਧ ਜਿਹੜਾ ਕੰਮ ਸੀ ਨਾ, ਉਹਦਾ ਨਿਤਨੇਮ ਹੋਰੇ ਬਣਾ ਲਿਆ। ਨਿਯਮ ਤਾਂ ਥਾ, ਪਰ ਆਹ ਨਹੀਂ ਸੀ ਨਿਤਨੇਮ ਜਿਹੜਾ ਇਹਨਾਂ ਨੇ ਨਿਤ ਨਾਲ ਲਾ ਲਿਆ। ਨਿਯਮਬੱਧ ਤਰੀਕਾ ਹੋ ਸਕਦਾ। ਜਨ ਲਾਗਾ ਹਰਿ ਏਕੈ ਨਾਇ। ਹੁਣ ਇਹਦੇ ਚ ਨਾ ਕੋਈ ਟਾਈਮ ਬਾਉਂਡ ਹੈ। ਜਨ ਲਾਗਾ ਹਰਿ ਏਕੈ ਨਾਇ, ਨਾ ਕੋਈ ਸਮਾਂ ਕਿਹੜੇ ਟਾਈਮ ਲੱਗਿਆ, ਨਾ ਅੰਮ੍ਰਿਤ ਵੇਲਾ ਇੱਥੇ। ਤਿਸ ਕੀ ਆਸ ਨਾ ਬਿਰਥੀ ਜਾਏ, ਅੰਮ੍ਰਿਤ ਵੇਲਾ ਤਾਂ ਹੈ ਹੀ ਨਹੀਂ ਫਿਰ ਇੱਥੇ। ਲੱਗਿਆ ਹੋਇਆ ਕਦੋਂ ਲੱਗਿਆ, ਕਿੰਨਾ ਚਿਰ ਲੱਗਿਆ ਰਹਿਣਾ, ਇਹ ਵੀ ਕੋਈ ਬਾਉਂਡ ਨਹੀਂ। ਇਹ ਹੈ ਸਾਥ ਸਾਥ ਸਿਮਰੋ ਗੋਬਿੰਦ। ਜਿਹੜਾ ਵਿਅਕਤੀ ਸਾਥ ਸਾਥ ਨਾਮ ਦੀ ਭੁੱਖ ਆਪਣੀ ਅੰਦਰ ਪੈਦਾ ਰੱਖਦਾ ਹੈ, ਸਾਥ ਸਾਥ ਜਿਹਨੂੰ ਨਾਮ ਦੀ ਉਹ ਭੁੱਖ ਰਹਿੰਦੀ ਹੈ, ਉਹਦੀ ਭੁੱਖ ਬਦਲਦੀ ਹੋਈ ਨਹੀਂ, ਧਿਆਨ ਬਦਲਦਾ ਹੀ ਨਹੀਂ, ਉਹਦੀ ਆਸ ਬਿਰਥੀ ਨਹੀਂ ਜਾਂਦੀ ਕਦੇ, ਨਾ ਗਈ ਹੈ ਨਾ ਜਾਊਗੀ। ਇਹਦਾ ਮਤਲਬ ਜਿਹਨਾਂ ਨੂੰ ਨਾਮ ਮਿਲਿਆ ਨਹੀਂ ਮਹਾਂਪੁਰਸ਼ਾਂ ਨੂੰ, ਉਹਨਾਂ ਦੀ ਆਸ ਡੋਲਦੀ ਸੀ, ਉਹਨਾਂ ਦੀ ਆਸ ਡੋਲਦੀ ਰਹੀ ਹੈ। ਪਹਿਲੀ ਗੱਲ ਤਾਂ ਉਹਨੂੰ ਨਾਮ ਬਾਰੇ ਹੀ ਨਹੀਂ ਪਤਾ ਸੀ ਵੀ ਨਾਮ ਹੁੰਦਾ ਕੀ ਹੈ। ਜੇ ਨਾਮ ਬਾਰੇ ਪਤਾ ਹੁੰਦਾ, ਨਾਮ ਤਾਂ ਗੁਰਬਾਣੀ ਚੋਂ ਮਿਲ ਜਾਣਾ ਸੀ, ਪਹਿਲੀ ਸਟੇਜ ਦਾ ਗਿਆਨ। ਨਾਮ ਕੀ ਹੁੰਦਾ ਗੁਰਬਾਣੀ ਚੋਂ ਪਤਾ ਲੱਗਣਾ ਸੀ। ਗੁਰਬਾਣੀ ਤੋਂ ਪੁੱਛਿਆ ਨਹੀਂ, ਲੋਕਾਂ ਤੋਂ ਸੁਣਿਆ ਸੁਣਾਈਆਂ ਗੱਲਾਂ ਮਗਰ ਫਿਰਦੇ ਰਹੇ।
ਨਾਮ ਦੀ ਜਾਣਕਾਰੀ ਹੀ ਗੁਰਬਾਣੀ ਦੇ ਰਹੀ ਹੈ। ਇਹ ਵੀ ਇੱਕ ਡੋਜ਼ ਦਿੱਤੀ ਹੈ ਤਕੜੀ, ਵਿਸ਼ਵਾਸ ਦਵਾਇਆ ਇਹ ਗੱਲ ਕਹਿ ਕੇ, ਜਨ ਲਾਗਾ ਹਰਿ ਏਕੈ ਨਾਇ ਤਿਸ ਕੀ ਆਸ ਨ ਬਿਰਥੀ ਜਾਇ।
ਤਿਸ ਕੀ ਆਸ ਨਾ ਬਿਰਥੀ ਜਾਏ।
ਜਿਹੜਾ ਇੱਕ ਨਾਮ ਦੇ ਮਗਰ ਲੱਗ ਗਿਆ, ਆਸ ਬਿਰਥੀ ਨਹੀਂ ਜਾਣੀ, ਛੱਡਿਓ ਨਾ। ਸੁਖਮਨੀ ਦੇ ਵਿੱਚ ਅਖੀਰ 'ਚ ਆ ਕੇ ਕਹੀ ਹੋਈ ਗੱਲ ਹੈ, ਮੇਰਾ ਖਿਆਲ ਹੈ 22ਵੀਂ ਅਸ਼ਟਪਦੀ ਹੈ, 23ਵੀਂ, 22ਵੀਂ ਅਸ਼ਟਪਦੀ ਹੋਊ ਇਹ।
22ਵੀਂ ਹੈ ਜੀ।
23 24 ਦੋਏ ਰਹਿ ਗਈਆਂ। ਉਹਨੇ ਕਿਹਾ ਇੱਥੋਂ ਆ ਕੇ ਡੋਲ ਨਾ ਜਾਇਓ। ਉਹ ਇੱਕ ਕਹਾਣੀ ਸੁਣਾਉਂਦੇ ਹੁੰਦੇ ਸੀ, ਮੈਂ ਕਿਹਾ ਇੱਕ ਬਾਬਾ ਜੀ ਆਇਆ, ਜੱਟ ਸੀਗਾ, ਉਹ ਕਹਿੰਦਾ ਵੀ ਮੈਨੂੰ ਭੁੱਖ ਲੱਗੀ ਹੈ। ਘਰ ਵਾਲੀ ਨੂੰ ਕਹਿੰਦਾ ਵੀ ਰੋਟੀ ਮੇਰੇ ਵਾਲੀ ਇਹਨੂੰ ਖਿਲਾ ਦੇ। ਰੋਟੀ ਲੈ ਕੇ ਗਈ ਉਹ ਬਾਜਰੀ ਦੀ ਹੈ ਜੋ ਵੀ, ਮੇਰੇ ਵਾਲੀ ਰੋਟੀ ਖਾ ਦੇ, ਕੋਈ ਨਹੀਂ, ਇਹ ਪਤਾ ਨਹੀਂ ਕਹਿ ਦਿੰਦਾ ਭੁੱਖਾ ਹੋਊ। ਰੋਟੀ ਉਹਨੇ ਖਾ ਲਈ, ਲੱਸੀ ਪੀ ਲਈ, ਮੱਖਣੀ ਸੀ ਉਹ ਖਾ ਲਈ। ਹੁਣ ਉਹ ਆਦਮੀਆਂ ਦੀ, ਆਮ ਆਦਮੀ ਦੀ ਇੱਛਾ ਮਾਇਆ ਦੀ ਹੁੰਦੀ ਹੈ, ਹਲਕਾ ਤੇ ਵਾਹੁੰਦਾ ਸੀ, ਮਾਇਆ ਵਾਸਤੇ ਵਾਹੁੰਦਾ ਸੀ। ਉਹਨੇ ਉਹਨੂੰ ਕਿਹਾ ਵੀ ਤੂੰ ਐਂ ਕਰ ਬਾਈ, ਤੈਨੂੰ ਮੈਂ ਕਹਿਣਾ ਵੀ ਜਦ ਤੂੰ ਕੋਲ ਰੱਖ ਕੇ ਨਾ ਆ ਜਿਹੜਾ ਫਾਲਾ ਤੇਰਾ ਲੋਹੇ ਦਾ, ਇਹਨੂੰ ਰੱਖ ਕੇ ਸੋਨਾ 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 ਕਰੀ ਜਾਈਂ, ਸੋਨੇ ਦਾ ਹੋ ਜਾਊਗਾ, ਚੱਲ ਮੌਜ ਕਰੀ। ਉਹਨੇ ਕਿਹਾ ਚੰਗਾ। ਉਹ ਉਹਨੂੰ ਫਾਲਾ ਕੱਢਿਆ ਹਲ ਦਾ, ਉਹ ਸੋਨਾ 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 ਕਰੀ ਗਿਆ। ਕਹਿੰਦੇ ਜਦ ਸੋਨਾ ਹੋਣ ਦਾ ਸਮਾਂ ਸੀ ਨਾ, 22ਵੀਂ ਅਸ਼ਟਪਦੀ ਆਈ, ਕਹਿੰਦਾ ਜੇ ਸੋਨਾ ਨਹੀਂ ਬਣਨਾ ਤਾਂ ਲੋਹਾ ਹੀ ਬਣ ਜਾ। ਉਹ ਲੋਹਾ ਨਾ ਬਣਾ ਲਿਓ ਕਦੇ, ਸੋਨੇ ਦਾ ਸੋਨਾ ਬਣਨ ਵਾਲਾ ਹੋਵੇ। ਜਦ ਵਿੱਕੀ ਅਸ਼ਟਪਦੀਆਂ ਤਾਂ ਮੰਨਦੇ ਚਲੇ ਆਏ, 22ਵੇਂ ਤੇ ਜਾ ਕੇ ਆਏ ਨਾ ਕਹਿ ਦਿਓ ਕਹਿੰਦੇ ਵੀ ਹੁਣ ਸੋਨੇ ਦੇ ਤਾਂ ਲੋਹਾ ਹੀ ਬਣ ਜਾ। ਕਹਿੰਦੇ ਲੋਹਾ ਹੀ ਰਹਿ ਗਿਆ।
ਨਾਮ ਦੀ ਥਾਂ ਹੋਰ ਕਿਤੇ ਹਟ।
ਹਾਂ, ਹੋਰੇ ਕੁਝ ਹੋ ਜਵੇ। ਜੋ ਵੀ ਕੁਛ ਹੈ, ਕਹਾਣੀਆਂ ਤਾਂ ਉਦਾਂ ਹੀ ਬਣਾਈਆਂ ਹੁੰਦੀਆਂ ਨੇ ਦੱਸਣ ਵਾਸਤੇ। ਅੱਕ ਜਾਂਦਾ ਆਦਮੀ ਇਹਦੇ ਵਿੱਚ। ਆਸ ਰੱਖਣੀ ਬਹੁਤ ਦੂਰ ਤੱਕ ਔਖੀ ਹੈ। ਤਿਸ ਕੀ ਆਸ ਨਾ ਬਿਰਥੀ ਜਾਏ, ਕਿਉਂਕਿ ਆਸ ਡੋਲ ਜਾਂਦੀ ਹੈ।
ਬਿਰਥੀ ਜਾਏ।
ਡੋਲਣ ਤੇ ਰਾਖੋ ਪ੍ਰਭੂ, ਤਾਂ ਹੀ ਕਿਹਾ ਹੋਇਆ, ਅੱਕ ਕੇ ਡੋਲ ਨਾ ਜਾਇਓ ਵੀ ਨਾਮ ਖਾਣੀ ਮਿਲਣਾ ਖਾਣੀ ਔਰ ਖਬਰ ਨਹੀਂ ਮਿਲਣਾ। ਹਾਂਜੀ,
ਜਨੁ ਲਾਗਾ ਹਰਿ ਏਕੈ ਨਾਇ ਤਿਸ ਕੀ ਆਸ ਨ ਬਿਰਥੀ ਜਾਏ।
ਨਾਮ ਮਿਲੂਗਾ ਗਰੰਟੀ ਨਾਲ। ਆਸ ਮਤਲਬ ਹੈ ਹੋਣੀ ਚਾਹੀਦੀ ਹੈ, ਡੋਲਣਾ ਨਹੀਂ ਚਾਹੀਦਾ ਮਨ ਨੂੰ। ਜੇ ਤਾਂ ਮਨ ਡੋਲ ਗਿਆ ਫਿਰ ਤਾਂ ਗਲਤੀ ਤੁਹਾਡੀ ਹੈ, ਤੇ ਜੇ ਆਸ ਬੱਝੀ ਰਹੀ ਤੁਹਾਡੀ, ਟਿਕੀ ਰਹੀ ਤੇ ਪੂਰੀ ਹੋਊਗੀ ਹੋਊਗੀ।
ਹਾਂਜੀ।
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਸੇਵਕ ਕੋ ਅਸਲ ਦੇ ਵਿੱਚ ਆਸ ਪੂਰੀ ਹੋਣ ਵੀ ਦੇਖਿਆ ਹੀ ਹੈ, ਉਹਨੂੰ ਟੋਕ ਕੇ ਹੀ ਦੇਖਿਆ ਵੀ ਡੋਲਦਾ ਤਾਂ ਨਹੀਂ। ਉਹ ਡੋਲਦੇ ਦਾ ਪੂਰੀ ਰੱਸੀ ਖਿੱਚ ਕੇ ਦੇਖੀ ਹੈ, ਪੂਰੀ ਖਿੱਚ ਕੇ ਦੇਖੀ ਹੈ ਰੱਸੀ ਵੀ ਇੰਨਾ ਵਜਨ ਚੱਕ ਲੂ ਇਹ, ਮਾੜੀ ਹੋਵੇ ਤਾਂ ਟੁੱਟ ਜਾਂਦੀ ਹੈ। ਹਾਂਜੀ।
ਸੇਵਕ ਕੋ ਸੇਵਾ ਬਨ ਆਈ,
ਸੇਵਕ ਕੋ ਸੇਵਾ ਬਣ ਆਈ,
ਹੁਕਮ ਬੂਝ ਪਰਮ ਪਦ ਪਾਈ।
ਜਿਹਨੂੰ ਨਾਮ ਮਿਲ ਜਾਂਦਾ ਹੈ ਜਾਂ ਜਿਹੜਾ ਸੇਵਕ ਹੈ ਨਾਮ ਚਾਹੁੰਦਾ, ਅਸਲ 'ਚ ਨਾਮ ਸੇਵਕ ਹੀ ਚਾਹੁੰਦਾ। ਨਾਮ ਲੈ ਕੇ ਸੇਵਾ ਹੀ ਕਰੀਦੀ, ਹੋਰ ਕੀ ਕਰੀਦਾ? ਨਾਮ ਲੈ ਕੇ ਸੇਵਾ ਕਰਾਈ ਦੀ ਨਹੀਂ, ਨਾਮ ਲੈ ਕੇ ਹੀ ਸੇਵਾ ਕਰੀਦੀ ਹੈ। ਇਹ ਨਾਮ ਤੋਂ ਪਹਿਲੇ ਸੇਵਾ ਕਰਾਉਣ ਲੱਗ ਗਏ, ਇਹੀ ਤਾਂ ਸੰਤ ਬਣ ਗਏ। ਮੱਤ ਮਾਰੀ ਗਈ ਇਸ ਗੱਲ 'ਚ। ਸੇਵਕ ਤਾਂ ਅਜੋ ਬਣਿਆ, ਸੇਵਕ ਕੋ ਸੇਵਾ ਬਣਾਈ, ਸੇਵਕ ਨੂੰ ਮੌਜ ਬਣ ਗਈ, ਸੇਵਾ ਮਿਲ ਗਈ। ਜਦ ਸੇਵਾ ਮਿਲ ਗਈ, ਕੋਈ ਆਦਮੀ ਸਾਰੀ ਜ਼ਿੰਦਗੀ ਕਿਸੇ ਆਸ ਤੇ ਬੈਠਿਆ ਪੜ੍ਹਿਆ, ਉਹਨੂੰ ਉਹਦੀ ਡਿਊਟੀ ਮਿਲ ਜਵੇ, ਸਿਲੈਕਟ ਹੋ ਜਵੇ, ਤੇ ਉਹਨੂੰ ਫਿਰ ਮੌਜ ਬਣੂ।
ਕਾਰ ਸੇਵਾ ਵਾਲੇ ਵੀ ਲਿਖਾਉਂਦੇ ਨੇ ਜੀ ਫਿਰ।
ਹਾਂ, ਉਹ ਕਾਰ ਸੇਵਾ ਨਹੀਂ ਕਰਦੇ, ਉਹ ਤਾਂ ਬੇਕਾਰ ਸੇਵਾ। ਉਹ ਕਾਰ ਸੇਵਾ ਨਹੀਂ, ਬੇਕਾਰ ਸੇਵਾ। ਉਹ ਪਰਪੰਚ ਚ ਹੈ ਨਾ, ਕੱਲ ਤਾਂ ਆਇਆ ਜੋ ਪਰਪੰਚ ਹੈ। ਇਹ ਤਾਂ ਮਾਇਆ ਦਾ ਪਰਪੰਚ ਹੈ, ਬਾਕੀ ਸੇਵਾ ਸਭ ਪਰਪੰਚ ਹੈ। ਅਸੀਂ ਸੇਵਾ ਉਹਦਾ ਨਾਮ ਰੱਖ ਲਿਆ ਆਪ। ਸੇਵਕ ਕੋ ਸੇਵਾ ਬਣਾਈ, ਅੱਗੇ ਕੀ ਹੈ?
ਹੁਕਮ ਬੂਝ ਪਰਮ ਪਦ ਪਾਈ।
ਹੁਕਮ ਬੂਝ ਪਰਮ ਪਦ ਪਾਈ। ਇੱਥੋਂ ਪਤਾ ਲੱਗਦਾ ਨਾ ਉਹਨਾਂ ਨੇ ਹੁਕਮ ਬੁੱਝਿਆ ਨਾ ਪਰਮ ਪਦ ਪਾਇਆ, ਦੋ ਚੀਜ਼ਾਂ ਨਹੀਂ ਮਿਲੀਆਂ ਤੇ ਸੇਵਾ ਕਾਹਦੀ ਰਹੇਗੀ? ਜਿਹਨੇ ਹੁਕਮ ਨਹੀਂ ਬੁੱਝਿਆ, ਪਰਮ ਪਦਵੀ ਨਹੀਂ ਮਿਲੀ, ਉਹ ਸੇਵਾ ਕਰੇ ਨਹੀਂ ਸਕਦਾ, ਉਹ ਸੇਵਾ ਹੁੰਦੀ ਨਹੀਂ। ਉਹਨੇ ਹੋਰ ਇਹ ਚੀਜ਼ ਦਾ ਨਾਮ ਸੇਵਾ ਰੱਖ ਲਿਆ, ਪਰਪੰਚ ਦਾ ਨਾਮ ਸੇਵਾ ਰੱਖ ਲਿਆ। ਪਰਪੰਚ ਦਾ ਨਾਮ ਸੇਵਾ ਰੱਖ ਕੇ ਹੀ ਗੱਡੀ ਖੂਹ 'ਚ ਡਿੱਗੀ ਇਹਨਾਂ ਦੀ। ਇਹ ਜਿਹੜੀ ਡੂੰਘੀ ਖੱਡ 'ਚ ਸਿੱਖੀ ਗਿਰੀ ਹੈ, ਇਹ ਇਹਨਾਂ ਲੋਕਾਂ ਨੇ ਗੇਰੀ ਹੈ। ਜਿਹਨੂੰ ਗੁਰਬਾਣੀ ਸੇਵਾ ਨਹੀਂ ਮੰਨਦੀ, ਉਹਨੂੰ ਇਹਨਾਂ ਨੇ ਕਹਿਤਾ ਸੇਵਾ। ਅਸਲੀ ਸੇਵਾ ਛੁੱਟ ਗਈ। ਜਿਹਨੂੰ ਨਾਮ ਗੁਰਬਾਣੀ ਨਹੀਂ ਮੰਨਦੀ, ਉਹ ਨਾਮ ਲੈ ਲਿਆ, ਅਸਲੀ ਨਾਮ ਛੁੱਟ ਗਿਆ। ਨਕਲ ਇਹਨਾਂ ਦੇ ਕੋਲ ਹੈ, ਨਕਲੀ ਸਿੱਖੀ ਕੋਲ ਹੈ, ਅਸਲੀ ਹੈ ਨਹੀਂ। ਸਿੱਖੀ ਤਾਂ ਹੈਗੀ ਇਹਨਾਂ ਕੋਲ, ਨਕਲੀ ਆ। ਉਹ ਨਕਲੀ ਸੋਨਾ ਸਾਰਾ ਜੋ ਇਹਨਾਂ ਕੋਲ, ਅਸਲੀ ਨਹੀਂ ਹੈਗਾ। ਨਕਲੀ ਹੀਰੇ ਜਵਾਹਰਾਤ ਨੇ, ਅਸਲੀ ਨਹੀਂ ਹੈਗੇ ਗੁਰਬਾਣੀ ਵਾਲੇ ਗੁਣ, ਅਸਲੀ ਗੁਣ ਨਹੀਂ ਹੈਗੇ ਗੁਰਬਾਣੀ ਵਾਲੇ। ਅਸਲੀ ਗੁਣ ਵਾਲੀ ਹੁੰਦੀ ਨਾ, ਸੰਤੋਖ ਕਿਸੇ ਕੋਲ ਨਹੀਂ ਹੈ, ਨਿਰਵੈਰਤਾ ਕਿਸੇ ਕੋਲ ਨਹੀਂ ਹੈ, ਨਿਰਭੈ ਕੋਈ ਵੀ ਨਹੀਂ ਹੈ। ਫਿਰ ਇਹੀ ਤਾਂ ਗੁਣ ਤੇ ਪੰਜ ਸੱਤ ਹੀ ਹੈ ਨਹੀਂ ਇਹਨਾਂ ਕੋਲ।
ਹਾਂਜੀ।
ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ।
ਹੁਕਮ ਬੂਝ ਪਰਮ ਪਦ ਪਾਈ। ਹੁਕਮ ਬੁੱਝ ਕੇ ਪਰਮ ਪਦਵੀ ਪਾਈ ਜਾਂਦੀ ਹੈ। ਉਹ ਹੁਕਮ ਬੁੱਝ ਕੇ ਪਰਮ ਪਦਵੀ ਪਾ ਲਈ ਸਮਝੋ ਉਹਨੇ। ਪਰਮ ਪਦਵੀ ਤਾਂ ਪਾਈ, ਪਰਮ ਪਦਵੀ ਹੀ ਸੇਵਾ ਹੈ। ਜਿਹਨੂੰ ਪਰਮ ਪਦਵੀ ਕਹਿੰਦੇ ਨੇ, ਉਹੀ ਸੇਵਾ ਹੈ।
ਸੇਵਾ ਮਿਲੀ ਹੈ, ਸੇਵਾ।
ਸੇਵਾ ਪਰਮ ਪਦਵੀ, ਜਿਹੜਾ ਸੇਵਾ ਕਰਦਾ, ਉਹ ਤੋਂ ਉੱਚੀ ਤਾਂ ਪਦਵੀ ਓ ਨਹੀਂ ਕਿਸੇ ਦੀ। ਨਾਨਕ ਸੇਵਕ ਹੈ। ਆਪਣੇ ਸੇਵਕ ਕੋ
ਦੇ ਵਡਿਆਈ।
ਦੇ ਵਡਿਆਈ, ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਕੀ ਆਪਸ ਰਾਖੈ। ਸੇਵਕ ਨੇ ਇਹ, ਇਹ ਤੋਂ ਵੱਡਾ ਕੌਣ ਹੁੰਦਾ? ਪ੍ਰਭ ਕੇ ਸੇਵਕ ਊਚ ਤੇ ਉੱਚੇ। ਤੇ ਸੇਵਕ ਨੇ ਇਹ। ਹਾਂਜੀ।
ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੇ ਮਨ ਬਸਿਆ ਨਿਰੰਕਾਰ।
ਬਸ। ਲੌਕ ਲੱਗ ਗਿਆ ਹੁਣ। ਇਹ ਤੇ ਉੱਪਰ ਖਤਮ ਹੈ ਹੁਣ ਵਿਚਾਰ। ਕੁਛ ਐਂਡ ਆ ਗਿਆ ਹੁਣ। ਆਖਰੀ ਗੱਲ ਕਹਿਤੀ।
ਪਰਮ ਪਦ ਆ ਗਿਆ, ਹੁਕਮ ਬੂਝ ਪਰਮ ਪਦ।
ਹੁਕਮ ਬੁੱਝ ਲਿਆ, ਪਰਮ ਪਦ ਹੋ ਗਿਆ। ਹੁਕਮ ਬੂਝ ਪਰਮ ਪਦ ਪਾਈ, ਸੇਵਕ ਕੋ ਸੇਵਾ ਬਣ ਆਈ। ਜਦ ਸੇਵਕ ਨੂੰ ਡਿਊਟੀ ਮਿਲ ਗਈ, ਡਿਊਟੀ ਮਿਲ ਗਈ, ਡਿਊਟੀ ਲੱਗ ਗਿਆ। ਹੁਣ ਅਗਾਂਹ ਕੀ ਕਹੇ, ਹੁਣ ਤਾਂ ਉਹਨੇ ਸੇਵਾ ਹੀ ਕਰਨੀ ਹੈ।
ਇਸ ਤੇ ਉੱਪਰ ਨਹੀਂ ਵਿਚਾਰ।
ਇਸ ਤੇ ਉੱਪਰ ਨਹੀਂ ਵਿਚਾਰ, ਹੁਣ ਵਿਚਾਰ ਖਤਮ ਹੈ, ਹੁਣ
ਜਾ ਕੇ ਮਨ ਵਸਿਆ ਨਿਰੰਕਾਰ।
ਜਾ ਕੇ ਮਨ ਵਸਿਆ ਨਿਰੰਕਾਰ। ਜਦ ਮਨ ਦੇ ਵਿੱਚ ਸ਼ਬਦ ਗੁਰੂ ਹੀ ਪ੍ਰਗਟ ਹੋ ਗਿਆ, ਹੁਕਮੇ ਬੁੱਝ ਲਿਆ, ਆਪ ਹੀ ਨਿਰੰਕਾਰ ਹੋ ਗਿਆ ਇਹ। ਮਨ ਵਿੱਚ ਨਿਰੰਕਾਰ ਦਾ ਨਕਸ਼ਾ ਬਣ ਗਿਆ, ਆਪ ਹੀ ਨਿਰੰਕਾਰ ਹੈ, ਨਿਰੰਕਾਰ ਦਾ ਦਰਸ਼ਨ ਹੋ ਗਿਆ, ਨਿਰੰਕਾਰ ਦਾ ਦਰਸ਼ਨ ਹੋ ਗਿਆ। ਸਾਰਾ ਸੱਚਖੰਡ ਨਿਰੰਕਾਰ ਹੈ, ਨਿਰੰਕਾਰ ਦਾ।